ਤੁਸੀਂ ਫਿਲਮਾਂ 'ਚ ਵੇਖਿਆ ਹੋਵੇਗਾ ਕਿ ਏਲੀਅੰਸ, ਔਰ ਏਲੀਅੰਸ ਜਦੋਂ ਪਟਿਆਲੇ ਵਿੱਚ ਸਾਨੂੰ ਖਬਰ ਪਹੁੰਚੀ ਹੈ ਕਿ ਏਲੀਅੰਸ ਜਿਹੜਾ ਉਹ ਪਟਿਆਲੇ ਦੇ ਵਿੱਚ ਹੈ, ਔਰ ਜਦੋਂ ਅਸੀਂ ਪਟਿਆਲੇ ਦੇ ਵਿੱਚ ਪਹੁੰਚੇ ਆ ਤਾਂ ਅੱਜ ਦੀ ਗੱਲ ਦੱਸ ਰਿਹਾ ਤੁਹਾਨੂੰ ਕਿ ਜਦੋਂ ਏਲੀਅੰਸ ਵੇਖਿਆ ਤਾਂ ਸਾਡਾ ਦਿਲ ਕੀਤਾ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪਟਿਆਲੇ ਦੇ ਵਿੱਚ ਏਲੀਅੰਸ ਜਿਹੜਾ ਉਹ ਕਿਹੜੀ ਜਗ੍ਹਾ ਦੇ ਉੱਤੇ ਹੈ, ਏਲੀਅੰਸ ਕੀ ਹੈ। ਫਿਲਮਾਂ ਦੇ ਵਿੱਚ ਵੇਖਿਆ ਜਿਹਨੂੰ ਕਹਿੰਦਾ ਜਾਦੂ, ਇਹ ਜਾਦੂ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਇਹ ਜਾਦੂ ਦੀ ਤਸਵੀਰ ਵਿਖਾਈ ਜਾਵੇ। ਇਹ ਏਲੀਅੰਸ ਹੈ ਜ਼ਿਆਦਾ, ਔਰ ਨਵੀਂ ਜਨਰੇਸ਼ਨ ਜਿਹੜੀ ਹੈ ਉਹਨਾਂ ਦੇ ਵਿੱਚ ਇੱਕ ਉਤਸ਼ਾਹ ਸੀਗਾ ਕਿ ਇਹ ਕੀ ਹੈ ਏਲੀਅੰਸ ਔਰ ਕਦੋਂ ਇੱਥੇ ਉਤਰਨਗੇ, ਉਤਰਦੇ ਆ ਜਾਂ ਨਹੀਂ ਉਤਰਦੇ, ਸੱਚ ਹੈ ਜਾਂ ਝੂਠ ਹੈ। ਔਰ ਗੱਲ ਕਰੀਏ ਤਾਂ ਇਹ ਏਲੀਅੰਸ ਜਿਹੜਾ ਇਹ ਤਿਆਰ ਕੀਤਾ ਹੋਇਆ, ਇਹ ਓਰੀਜਨਲ ਕੰਟੈਂਟ ਨਹੀਂ ਹੈ, ਇਹ ਤਿਆਰ ਕੀਤਾ ਹੋਇਆ ਔਰ ਤਿਆਰ ਕਰਨ ਵਾਲੇ ਕਾਰੀਗਰ ਨੇ ਬਹੁਤ ਬਾ ਕਮਾਲ ਕੰਮ ਕਰਿਆ। ਔਰ ਜੇ ਗੱਲ ਕਰੀਏ ਤਾਂ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤਿਆਰ ਹੁੰਦੀਆਂ ਨੇ ਉਹਦੇ ਬਾਰੇ ਤੁਹਾਨੂੰ ਚਾਨਣਾ ਪਾਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੰਦਰ ਆ ਕੇ ਤੁਸੀਂ ਇਹ ਸਾਰੇ ਕੰਟੈਂਟ ਜਿਹੜੇ ਆ ਇਹ ਪੇਸ਼ ਕਰਨੇ ਆ। ਜੇ ਗੱਲ ਕਰੀਏ ਤਾਂ ਬੰਦਾ ਸਿੰਘ ਬਹਾਦਰ ਜੀ ਦੀ ਆ ਤੁਸੀਂ ਵੇਖ ਸਕਦੇ ਹੋ ਕਿ ਆ ਤੁਹਾਡੇ ਸਾਹਮਣੇ ਲਾਈਵ ਸਟੋਰੀ ਆ। ਇਹ ਕਿੰਨੀ ਵੱਡੀ ਤਸਵੀਰ ਹੈ ਔਰ ਕਿਵੇਂ ਕਾਰੀਗਰ ਨੇ ਬਣਾਈ ਹੈ। ਅੱਜ ਲਿਫਾਫਿਆਂ 'ਚ ਜਿਵੇਂ ਕਿ ਪੈਕਿੰਗ ਪੂਰੀ ਹੈ, ਸੇਮ ਡਿੱਟੋ ਨੌ ਬਣੇ ਹੋਏ ਨੇ, ਤਲਵਾਰ ਡਿੱਟੋ ਹੈ, ਇਹ ਸਾਰਾ ਕੁਝ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਜਦੋਂ ਇੱਥੇ ਗੱਲ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਸਵੀਰ ਹੈ, ਇਹਨਾਂ ਵਾਸਤੇ ਇੱਕ ਹਾਥੀ ਤਿਆਰ ਕੀਤਾ ਜਾ ਰਿਹਾ ਔਰ ਹਾਥੀ ਦੇ ਉੱਤੇ ਵੀ ਇਹ ਤਸਵੀਰ ਰੱਖ ਕੇ ਜਿਹੜੀ ਆ ਉਹ ਸਜਾਈ ਜਾਵੇਗੀ। ਜੇ ਗੱਲ ਕਰੀਏ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਹੋ ਕੇ ਹੋਰ ਵੀ ਚੀਜ਼ਾਂ ਵਿਖਾਈਆਂ ਜਾਣ ਕਿ ਵੇਖਣ ਨੂੰ ਤਾਂ ਇੰਜ ਲੱਗਦਾ ਜਿਵੇਂ ਸੋਨੇ ਦੀਆਂ ਹੋਣ, ਵੇਖਣ ਨੂੰ ਇੰਜ ਲੱਗਦਾ ਕਿ ਜਿਵੇਂ ਸੋਨੇ ਦੀਆਂ ਮੂਰਤੀਆਂ ਹੋਣ, ਲੇਕਿਨ ਕਮਾਲ ਕਰ ਛੱਡੀ ਆ ਹਰ ਤਰ੍ਹਾਂ ਦੀ। ਘਰਾਂ ਵਿੱਚ ਤੁਸੀਂ ਡੌਗ ਵੀ ਰੱਖੇ ਹੋਣਗੇ, ਆਹ ਤਸਵੀਰ ਵੇਖੋ ਕਿਵੇਂ ਡੌਗ ਜਿਵੇਂ ਸੁੱਤਾ ਪਿਆ। ਔਰ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਹਾਰਸ ਘਰਾਂ ਵਿੱਚ ਤੁਸੀਂ ਤਸਵੀਰ ਲਗਾਈ ਹੁੰਦੀ ਆ ਕਿ ਸੱਤ ਘੋੜਿਆਂ ਦੀ ਤਸਵੀਰ। ਜੇ ਗੱਲ ਕਰੀਏ ਤਾਂ ਇਹ ਓਰੀਜਨਲ ਕੰਟੈਂਟ ਵੀ ਹੈਗਾ, ਇਹ ਵੇਖ ਸਕਦੇ ਹੋ ਓਰੀਜਨਲ ਕੰਟੈਂਟ ਵਿੱਚ ਹੈ ਜਿਹੜੇ ਸੱਤ ਘੋੜੇ ਆ, ਇਹ ਹਰ ਤਰ੍ਹਾਂ ਦੀ ਚੀਜ਼। ਔਰ ਜੇ ਗੱਲ ਕਰੀਏ ਤਾਂ ਆਹ ਤਸਵੀਰਾਂ ਇੰਜ ਲੱਗਦੀਆਂ ਦੂਰੋਂ ਵੇਖਣ ਨੂੰ ਜਿਵੇਂ ਗੋਲਡ ਦੀਆਂ ਹੋਣ। ਔਰ ਇੱਕ ਤਸਵੀਰ ਜਿਹੜਾ ਪੰਜਾਬ ਦਾ ਨਾਮੀ ਚਿਹਰਾ, ਜਿਸ ਦੀ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਸੀਗਾ, ਇੱਕ ਚਾਅ ਸੀਗਾ ਕਿ ਪੰਜਾਬ ਦਾ ਇਤਿਹਾਸ ਜਿਹੜਾ ਉਹ ਲਿਖੇਗਾ। ਲਿਖਦਿਆਂ ਲਿਖਦਿਆਂ ਉਸਨੇ ਬਹੁਤ ਕੋਸ਼ਿਸ਼ ਕਰੀ, ਇਤਿਹਾਸ ਲਿਖ ਦਿੱਤਾ ਔਰ ਅੱਜ ਇਤਿਹਾਸ ਜਿਹੜਾ ਉਸ ਨੂੰ ਯਾਦ ਕਰ ਰਿਹਾ। ਅੱਜ ਇਤਿਹਾਸ ਦਾ ਨਾਂ ਜਿਹੜਾ ਬਹੁਤ ਸਾਰੇ ਪੰਨਿਆਂ ਦੇ ਉੱਤੇ ਚੱਲ ਰਿਹਾ ਕਿ ਲੋਕਾਂ ਦੀ ਹਿਸਟਰੀ ਦੇ ਵਿੱਚ ਔਰ ਇਹ ਜੋ ਇਤਿਹਾਸ ਲਿਖਣ ਵਾਲਾ ਸ਼ਖਸ ਹੈ, ਆਹ ਵੇਖ ਸਕਦੇ ਹੋ ਸਿੱਧੂ ਮੂਸੇਵਾਲਾ। ਜਦੋਂ ਮੂਸੇਵਾਲਾ ਪਿੰਡ ਵਿੱਚ ਵੱਜਦੇ ਆ, ਜਦੋਂ ਮੂਸੇਵਾਲਾ ਪਿੰਡ 'ਚ ਜਾਂਦੇ ਆ, ਤਾਂ ਫਿਰ ਸਿੱਧੂ ਯਾਦ ਆ ਜਾਂਦਾ। ਔਰ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਹਰ ਦੁਕਾਨਦਾਰ ਨੇ ਫਰੰਟ ਤੇ ਇਹੀ ਭਰਾ ਦੀ ਤਸਵੀਰ ਲਗਾਈ ਹੁੰਦੀ ਹੈ। ਔਰ ਜੇ ਇਸ ਤਰਫ ਗੱਲ ਕਰੀਏ ਇਸ ਤਰਫ ਗੱਲ ਕਰੀਏ ਤਾਂ ਆਹ ਵੇਖ ਸਕਦੇ ਹੋ, ਆਹ ਤਸਵੀਰ ਵੇਖ ਕੇ ਅਸੀਂ ਰੁਕ ਗਏ ਕਿ ਆਹ ਤਸਵੀਰ ਕਿਹੜੀ ਏ। ਇਹ ਤਸਵੀਰ ਜਿਹੜੀ ਹੈ ਜੇ ਲੱਗਦਾ ਜਿਵੇਂ ਸੋਨੇ ਦੀ ਹੋਵੇ, ਇਹਨੂੰ ਵੇਖ ਕੇ ਝਲਕ ਪੈਂਦੀ ਹੈ ਗੋਲਡ ਦੀ, ਔਰ ਅਸੀਂ ਰੁਕ ਗਏ। ਔਰ ਦੂਸਰੀ ਤਰਫ ਦੱਸ ਦਈਏ ਕਿ ਜਦੋਂ ਇਸ ਫੈਕਟਰੀ ਦੇ ਮਾਲਕ ਨਾਲ ਗੱਲ ਕੀਤੀ ਗਈ ਤਾਂ ਭਰਾ ਨੇ ਦੱਸਿਆ ਕਿ ਇਹ ਜੋ ਏਰੀਆ ਅੱਜ ਤੋਂ ਬਾਅਦ ਅਸੀਂ ਇੱਥੇ ਵੀ ਕੰਟੈਂਟ ਵਧਾ ਰਹੇ ਹਾਂ, ਇਹ ਸਾਰੇ ਪਲਾਟ ਦੇ ਵਿੱਚ ਇਹ ਇਹੀ ਚੀਜ਼ਾਂ ਜਿਹੜੀਆਂ ਬਣਾਈਆਂ ਜਾਣਗੀਆਂ ਔਰ ਲੋਕਾਂ ਵਾਸਤੇ ਇੱਕ ਕਲਚਰ ਵਾਲੀਆਂ ਚੀਜ਼ਾਂ ਨੇ, ਪੰਜਾਬ ਦਾ ਕਲਚਰ ਯਾਦ ਰੱਖਣ ਵਾਸਤੇ ਇਹ ਸਾਰਾ ਕੁਝ। ਇਸ ਪਲਾਟ ਵਿੱਚ ਤੁਸੀਂ ਵੇਖਿਆ ਨਵੀਂ ਸ਼ਾਈਨਿੰਗ ਵੀ ਹੋ ਰਹੀ ਆ ਔਰ ਨਵੇਂ ਪ੍ਰੋਜੈਕਟ ਵੀ ਤਿਆਰ ਹੋ ਰਹੇ ਨੇ। ਔਰ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਆਪਾਂ ਪਟਿਆਲੇ ਦੇ ਵਿੱਚ ਖੜੇ ਆ। ਜਦੋਂ ਪਟਿਆਲੇ ਚ ਆਉਂਦੇ ਆ ਤਾਂ ਪਟਿਆਲਾ ਜਿਹੜਾ ਵਾ ਉਸ ਦੇ ਵਿੱਚ ਵੜਦਿਆਂ ਹੀ ਐਂਟਰੀ ਦੇ ਉੱਤੇ ਲੈਫਟ ਸਾਈਡ ਦੇ ਉੱਤੇ ਇਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਔਰ ਮਨ ਖੁਸ਼ ਹੋ ਜਾਂਦਾ ਕਿ ਵਾਕਈ ਕੁਝ ਇਤਿਹਾਸ ਦੇ ਪੰਨੇ ਜਿਹੜੇ ਆ ਉਹ ਇਹ ਸਨ। ਸਿੱਧੂ ਮੂਸੇਵਾਲਾ, ਉਸ ਦੀ ਤਸਵੀਰ ਵੇਖ ਕੇ ਰੁਕ ਗਏ, ਬੁੱਧ ਜੀ ਦੀ ਤਸਵੀਰ ਵੇਖ ਕੇ ਰੁਕ ਗਏ। ਔਰ ਚਾਹਿਆ ਕਿ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜੇ ਕਿਸੇ ਭਰਾ ਨੇ ਇਸ ਇਹ ਜਗ੍ਹਾ ਬਾਰੇ ਜਾਣਨਾ ਹੋਵੇ ਤਾਂ ਪਟਿਆਲੇ ਪਹੁੰਚਣ ਤੋਂ ਪਹਿਲਾਂ ਇਸ ਐਂਟਰੀ ਦੇ ਉੱਤੇ ਇੱਥੇ ਪਹੁੰਚ ਕੇ ਤੁਸੀਂ ਇੱਥੇ ਜਾ ਕੇ ਤੁਸੀਂ ਕੰਟੈਕਟ ਕਰਨਾ ਹੋਵੇ ਤਾਂ ਭਰਾ ਦਾ ਨੰਬਰ ਨੰਬਰ ਦੀ ਗੱਲ ਕਰੀਏ, ਨੰਬਰ ਦੱਸ ਦਈਏ ਕਿ ਅਠਾਨਵੇਂ ਅਠੱਤਰ ਨੱਬੇ ਉਨਤਾਲੀ ਅਠਾਈ ਇਹ ਨੰਬਰ ਹੈਗਾ ਭਰਾ ਦਾ। ਜੇ ਕਿਸੇ ਨੇ ਗੱਲ ਕਰਨੀ ਹੋਵੇ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਇਹ ਨੰਬਰ ਤੇ ਕਾਲ ਕਰ ਸਕਦਾ ਹੈ। ਔਰ ਪਟਿਆਲੇ ਦੇ ਵਿੱਚ ਮੇਨ ਐਂਟਰੀ ਦੇ ਉੱਤੇ ਆ, ਅਠਾਨਵੇਂ ਅਠੱਤਰ ਨੱਬੇ ਉਨਤਾਲੀ ਅਠਾਈ ਇਹ ਨੰਬਰ ਹੈਗਾ ਭਰਾ ਦਾ। ਔਰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਔਰ ਇਹ ਜਾਣਕਾਰੀ ਲੈ ਸਕਦੇ ਹੋ ਕਿ ਕਿਹੜੀ ਕਿਹੜੀ ਤਸਵੀਰ ਜਿਹੜੀ ਆ ਉਹ ਤਿਆਰ ਕਰ ਸਕਦੇ ਆ ਔਰ ਕਿਹੜੀ ਕਿਹੜੀ ਤਸਵੀਰ ਜਿਹੜੀ ਆ ਕਿੰਨੇ ਸਮੇਂ ਵਿੱਚ ਮਿਲ ਸਕਦੀ ਆ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।